ਧੱਕੇਸ਼ਾਹੀ ਨਹੀਂ ਚਲੇਗੀ।
ਸ਼ਰਾਬ ਦਾ ਠੇਕਾ ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ। ਸ਼ਰਾਬ ਦਾ ਠੇਕਾ ਬੰਦ ਕਰੋ।
ਹਾਂਜੀ, ਕੀ ਮਾਮਲਾ ਹੈ ਜੀ ਅੱਜ ਜਿਹੜਾ ਇਕੱਠੇ ਹੋਏ ਨੇ?
ਅੱਜ ਅਸੀਂ ਵਾਰਡ ਨੰਬਰ ਇੱਕ ਦੇ ਵਿੱਚ ਗੁਰਬਖਸ਼ ਨਗਰ ਦੇ ਜਿਹੜੇ ਚੌਂਕ ਦੇ ਵਿੱਚ ਖੜੇ ਆ। ਮਹੱਲੇ ਵਾਲਿਆਂ ਵੱਲੋਂ ਇੱਕ ਸੂਚਨਾ ਮਿਲੀ ਸੀਗੀ ਵੀ ਜਿਹੜਾ ਇਸ ਰੋਡ ਤੇ ਅੱਗੇ ਠੇਕਾ ਵਾ, ਉਹਨੂੰ ਮਹੱਲੇ ਦੇ ਮੋੜ ਤੇ ਲੈ ਕੇ ਆਂਦਾ ਜਾ ਰਿਹਾ ਵਾ। ਇਸ ਕਰਕੇ ਮਹੱਲੇ ਵਾਲਿਆਂ ਦੇ ਸਾਥ ਦੇ ਨਾਲ ਅਸੀਂ ਅੱਜ ਇੱਥੇ ਧਰਨੇ ਤੇ ਬੈਠੇ ਆ ਤੇ ਆਸ਼ਵਾਸਨ ਦਿੱਤਾ ਪ੍ਰਸ਼ਾਸਨ ਨੇ ਸਾਨੂੰ ਪੂਰਾ ਵੀ ਇੱਥੇ ਜਿਹੜਾ ਠੇਕਾ ਉਹ ਨਹੀਂ ਖੁੱਲਣ ਦਿੱਤਾ ਜਾਏਗਾ। ਪਰ ਸਾਡੇ ਨਾਲ ਜਿਹੜੇ ਜੀਤਾ ਕਾਂਗਰਸ ਦੇ ਨੇ, ਕਈ ਹੋਰ ਆਗੂ ਇੱਥੇ ਆ ਕੇ ਸਾਡੇ ਨਾਲ ਧਰਨੇ 'ਚ ਜਿਨ੍ਹਾਂ ਨੇ ਸਾਥ ਦਿੱਤਾ ਵਾ ਤੇ ਪੂਰਾ ਆਸ਼ਵਾਸਨ ਦਿੱਤਾ ਵਾ ਜਿਹੜਾ ਠੇਕਾ ਵਾ ਉਹ ਇੱਥੇ ਨਹੀਂ ਖੁੱਲੇਗਾ। ਤੇ ਜੇਕਰ ਠੇਕਾ ਇੱਥੇ ਖੁੱਲਿਆ ਤੇ ਜਿਹੜਾ ਰੋਸ ਪ੍ਰਦਰਸ਼ਨ ਆ, ਇੱਥੇ ਮਹੱਲੇ ਵਾਲੇ ਖੜੇ ਆ, ਜਨਾਨੀਆਂ ਖੜੀਆਂ ਨੇ, ਬੰਦੇ ਖੜੇ ਨੇ, ਭੈਣਾਂ ਖੜੀਆਂ, ਭਰਾਵਾਂ ਖੜੇ ਆ, ਇਹਨਾਂ ਵੱਲੋਂ ਠੇਕੇ ਦੇ ਉੱਤੇ ਜਿਹੜਾ ਕੀਤਾ ਜਾਊਗਾ ਉਹਦਾ ਜ਼ਿੰਮੇਵਾਰ ਉਹ ਪ੍ਰਸ਼ਾਸਨ ਹੋਊਗਾ। ਇਹ ਸਖਤ ਤੇ ਸਖਤ ਹਦਾਇਤਾਂ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦਿੱਤਾ ਗਿਆ ਵਾ।
ਕਿਸੇ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਇਸ ਸੰਬੰਧੀ ਤੁਹਾਡੀ?
ਹਜੇ ਤੱਕ ਜੀ ਪੀਸੀਆਰ ਵਾਲੇ ਮਹੱਲੇ ਦੇ ਵਿੱਚ ਆਏ ਸੀਗੇ, ਠੀਕ ਹੈ ਜੀ, ਉਹਨਾਂ ਨਾਲ ਹੋਈ ਆ ਤੇ ਕੁਲਦੀਪ ਮੱਕੜ ਜੀ ਜਿਹੜੇ ਵਾਰਡ ਦੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਉਹ ਆਏ ਸੀਗੇ। ਉਹਨਾਂ ਨੇ ਬੱਗਾ ਸਾਹਿਬ ਨਾਲ ਵੀ ਗੱਲ ਕੀਤੀ ਆ ਤੇ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਵਾ ਵੀ ਇਸ ਜਗ੍ਹਾ ਤੇ ਜਿਹੜਾ ਠੇਕਾ ਨਹੀਂ ਖੁੱਲਣ ਦਿੱਤਾ ਜਾਏਗਾ।
ਠੀਕ।